ਇਹ ਉਹ ਮੈਂ ਤਾਂ ਮੈਨੂੰ ਪਤਾ ਇਸ ਵੀਰਗੇ ਇੱਥੇ ਕੀ ਹੋ ਰਿਹਾ ਹੈ ਟ੍ਰੈਮਰ ਉਹ ਲੋ ਵੀ ਸਾਰਿਆਂ ਨੂੰ ਤਣਾਵੀ ਬਾਹਾਂ ਤੋਂ ਬੜ ਬੜ ਕੇ ਬਾਹਰ ਕੱਢਦੇ ਰਹੇ ਆ ਪਤਾ ਕੀ ਹੋਣਾ ਮੇਰੇ ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਇਹਨਾਂ ਬੀਜਾਪੀ ਕਿ ਮੱਲਾ ਦਾ ਹੁਲੀ ਲਾ ਦੇ ਬੁਕਾਇਆ ਸੀ ਦਾ ਨਾਮ ਨਹੀਂ ਕਰ ਰਹੇ ਅਸੀਂ ਸਰਪੰਚ ਜੀ ਨਾਲ ਕਰ ਰਹੇ ਹਾਂ ਸਾਡਾ ਸਰਪੰਚ ਹੈ ਸਰਪੰਚ ਕਰੂੰਗਾ ਉਹ ਮਰੂਲੀ ਵਿੱਚ ਸਾਰੇ ਜਾਣੇ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਜ ਬਣਾ ਕੇ ਰੱਖੀਏ ਕਿਉਂਕਿ ਕੋਈ ਬੰਦਾ ਨਹੀਂ ਬਣਦਾ ਤੇ ਅਸੀਂ ਬੰਦੇ ਬਣਾਵਾਂਗੇ ਕੋਣ ਹਾਲ ਮੇਰਾ ਬੰਦਾ ਨਹੀਂ ਬੰਦਾ ਜਿਹੜੇ ਖਰਾਬ ਕਰਦੇ ਆ ਭਾਈਚਾਰਕ ਸੜਕ ਖਰਾਬ ਕਰਦੇ ਆ ਜੀ ਸਰਪੰਚ ਆਰਾ ਹੈ ਕੀ ਕਰਕੇ ਬਤਾਇਓ ਸਰਪੰਚ ਅਸੀਂ ਪਰਵਾਦੇ ਬਤੇ ਕਹਿ ਰਹੇ ਨਾ ਕਿਉਂਕਿ ਸਾਡਾ ਚੇਅਰਮੈਨ ਆ ਸੁਖਜੀਤ ਆਪ ਘਰ ਦਾ ਹੁੰਦਾ ਆ ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼੍ਰੀ ਮੈਂਨਾਂ ਦੀ ਸ਼੍ਰੀਟੀ ਦਾ ਫਾਇਦਾ ਚੱਕਦੇ ਆ ਇਹਨਾਂ ਨੂੰ ਆਈਐਮਏ ਇਹਨਾਂ ਨੂੰ ਵਸ਼ਕਾਰ ਦੇ ਆ ਕਹਿੰਦੇ ਆ ਕਿ ਆਮ ਖਰਾਤੀ ਆਪੋ ਤਾਣੋ ਜਾਂਦੇ ਨੇ ਇਹ ਤਾਂ ਤੋਂ ਮੂਰੇ ਆ ਜਾਣੇ ਇਹ ਤਾਂ ਤੋਂ ਕੁਝ ਬਣ ਜਾਣਾ ਪਰ ਇਹ ਜਿਵੇਂ ਮੈਂ ਤਾਂ ਮੈਨੂੰ ਪਤਾ ਨਹੀਂ ਸੀ ਵੀ ਬੜੀ ਇੰਨੀ ਥੋੜੇ ਹੋਇਆ ਤੇ ਮੋਰੋ ਵੀ ਸਾਰਿਆਂ ਨੂੰ ਪਤਾ ਵੀ ਬਾਵਾ ਤੋਂ ਗੜ-ਗੜ ਕੇ ਬਾਹਰ ਕੱਢਦੇ ਰਹੇ ਆ ਪਤਾ ਕੀ ਹੋਣਾ ਮੇਰੇ ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਇਹਨਾਂ ਭ ਜੀਪ ਕਿ ਮਗਾ ਦਾ ਹੁਲੀ ਲਾ ਕੇ ਬੁਲਾਏ ਸੀ ਸਾਡੇ ਵਰਗੇ ਕੀ ਕਰ ਰਹਾ ਸੀ ਸਰਪੰਚ ਜੀ ਆਣ ਕਰਾਏ ਸਾਡਾ ਸਰਪੰਚ ਹੈ ਸਰਪੰਚ ਤੇ ਬਰੂਗਾ ਅਰ ਬਰੋਵੀ ਮੈਂ ਸਾਰੇ ਜਣੇ ਨੂੰ ਪਹਿਲਾ ਤਾਂ ਬੇਨਤੀ ਕਰਦਾ ਵੀ ਪਹਛਾਨ ਕਸਾਹ ਜ ਬਣਾ ਕੇ ਰੱਖੀਏ ਅੱਜ ਦੇ ਕੋਈ ਬੰਦਾ ਨਹੀਂ ਪੜਦਾ ਦਾ ਇੱਥੇ ਬੰਦੇ ਬਣਾਵਾਂਗੇ ਕੋਈ ਨਾ ਪੜਦਾ ਕਿਹੜਾ ਬੰਦਾ ਨਹੀਂ ਬੰਦਾ ਜਿਹੜੇ ਖਰਾਬ ਕਰਦੇ ਆ ਭਾਈਚਾਰੇ ਖਰਾਬ ਕਰਦੇ ਆ ਜੇ ਸ਼ਰਮਾਦਾ ਹੈ ਕੀ ਕਰਕੇ ਬਤਾਇਓ ਬਰੋਟੇ ਅਸੀਂ ਖੜਾਵਾ ਦੇ ਬਤੇ ਕਹਿ ਰਹੇ ਨਾ ਕਿਉਂਕਿ ਸਾਡਾ ਚੇਅਰਮੈਨ ਆ ਸੁਖਜੀਤ ਆਪ ਘਰ ਦਾ ਹੁੰਦਾ ਆ ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼੍ਰੀ ਮੈਨਾਂ ਦੀ ਸ਼੍ਰੀਕੀ ਦਾ ਫਾਇਦਾ ਚੱਕਦੇ ਆ ਇਹਨਾਂ ਨੂੰ ਆਈ.ਐਮ.ਆਈ. ਕਿਹੜਾ ਪੋਸਟ ਕਰਦੇ ਆ ਜਾਂ ਕਹਿੰਦੇ ਆ ਕਿ ਆਮ ਕਰਾਤੀ ਆਪੋ ਤੁਹਾਨੂੰ ਯਾਦ ਦੇ ਦਿੰਦੀ ਇਹ ਤਾਂ ਪੂਰੇ ਆ ਜਾਣੇ ਇਹ ਤਾਂ ਕੁਝ ਬਣ ਜਾਣਾ ਪਰ ਇਹ